ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਕਤੇ ਜੋ ਬੋਲੇ ਹੇ ਹਾ ਉਹ ਹਾ ਸਚ ਹੋਵੈ ਹੋਵੈ ਸਫਤ ਖਸਮ ਦੇ ਨੋਰਿਆਰਸੋਂ ਕੁਰਸੋਂ ਝਟਿਐ ਸੁਰਠੇ ਸਚੇ ਪਾਤਿਸ਼ਾ ਮਲ ਜਨਮ ਜਨਮ ਦੀ ਕਟਿਏ ਕਹੋ ਢਾਲ ਗੁਰ ਸੇਵੀਏ ਅਹਨ ਸੁ ਸਹਜ ਸੁ ਭਾਏ ਅਰਸ਼ਨ ਅਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸਚਾ ਪਾਤਸ਼ਾਹ ਛਿਰ ਸਾਹ ਦਾ ਸਾਹ ਜੇ ਸਪਾਸ ਬਹਠਿਆ ਸੋਹੀਏ ਸਭਨਾ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਭਗਤ ਰਵਦਾਸ ਜੀ ਕੀ ਇੱਕ ਓੰਕਾਰ ਸਤਿ ਗੁਰ ਪਰਸਾਦ ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਨ ਜਾਣ ਕੋ ਹੋਰਨ ਦੀਜੈ ਹਮ ਸਰ ਦੀਨ ਦਿਆਲ ਨਾ ਤੁਮ ਸਰ अब पाते यार क्या कीजे बचने तोर मोर मन मन जान को पूरन दीजे हो बल बल जाओ रमैया कारणे कारण कवण अभोल रचाओ बहुत जन्म বিষ রে থে মাধ তো জনম তুমারে লবদাস দর্শন দেখে বহ জনম বিষর থে মাধ তো জনম তুমারেখে ਐਰ ਰਵਦਾਸ ਆਸ ਲਾਗੇ ਜੀਵੋ ਤੇਰ ਪਇਓ ਦਰਸ਼ਨ ਦੇਖੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਕਤੀ ਜੋ ਬੋਲੇ ਹਾ ਉਹਾ ਸਚ ਹੋਵੈ ਹੋਵੈ ਸਿਖਤ ਖਸਮ ਦੇ ਨੋਰੇ ਆਰਸੋਂ ਕੁਰਸੋਂ ਛਟਿਏ ਸੁਰਠੇ ਸਚੇ ਪਾਤਸ਼ਾ ਮਲ ਜਨਮ ਜਨਮ ਦੀ ਕਟਿਏ ਕੋ ਕਹੋ ਢਾਲ ਗੁਰ ਸੇਵੀਏ ਅਹਨ ਸੁ ਸਹਜ ਸੁ ਭਾਏ ਅਰਸ਼ਨ ਅਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ सचा पातशाहो सिरसाहांद साहो सा जस पास महठियां सोहिए सबना दावे साहो सतनाम श्री वाहे गुरु साहिब जी सना श्री रवदास जी के एक ओ अंगार सतगुरु परसाण हम सर दीन दयाल न तुम सर अब पतियार क्या कीजे बचनी तोर मोर मन मन जान को पूरन दीजे ਹਮ ਸਰ ਦੀਨ ਦਿਆਲ ਨਾ ਤੁਮ ਸਰ ਆਪ ਪਤਿਆਰ ਕਿਆ ਕੀਜੈ ਬਚਨੇ ਤੋਰ ਹੋਰ ਮਨ ਮੰਨ ਜਨ ਕੋ ਪੂਰਨ ਦੀਜੈ ਓ ਬਲ ਬਲ ਜਾਓ ਰਮਈਆ ਕਾਰਣੇ ਕਾਰਣ ਕਵਣ ਅਭੋਲ ਰਹਾਓ বহ জনম বিসরে থে মাধ তো জনম তুমারে লবদাসবো হির পায় দর্শন দেখে বহুত জনম বিসরে থে মাধ ਜੋ ਜਨਮ ਤੁਮਾਰੇ ਲੇਖੇ ਐ ਰਬਦਾਸ ਆਸ ਲਾਗੇ ਜੀਵੋ ਜੇ ਰਪਯੋ ਦਰਸ਼ਨ ਦੇਖੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ ਨਾਨਕ ਦਾਸ ਮੁਕਤੀ ਜੋ ਬੋਲੇ ਹਾ ਉਹਾ ਸੱਚ ਹੋਵੇ ਹੋਵੇ ਸਿਖ ਦੁਖ ਖੰਭ ਦੇ ਨੋਰੇ ਅਰਸੋਂ ਕੁਰਸੋਂ ਝਟਿਏ ਸੁਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਏ ਕੋ ਕਹੋ ਢਾਲ ਗੁਰ ਸੇਵੀਏ ਅਹਨ ਸੁਸਹਿਜ ਸੁਭਾਏ ਅਰਸਣ ਪਰਸਿਏ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾਵੇ ਸਾਹੋ ਸਤਨਾਮ ਸ੍ਰੀ ਵਾਹੇ ਗੁਰੂ ਸਾਹਿਬ ਜੀ ਸਨਾਸਰੀ ਭਗਤ ਰਵਦਾਸ ਜੀ ਕੀ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੇ ਤੋਰ ਮੋਰ ਮਨ ਮੰਨ ਜਨ ਕੋ ਪੂਰਨ ਦੀਜੈ ਹਮ ਸਰ ਦੀਨ ਦਿਆਲ ਨਾ ਤੁਮ ਸਰ ਆਵ ਪਤਿਆਰ ਕਿਆ ਕੀਜੈ ਬਚਨੇ ਤੋਰ ਮੋਰ ਮਨ ਮੰਨ ਜਨ ਕੋ ਪੂਰਨ ਦੀਜੈ ओम बल बल जाओ रमैया कारणे कारण कवण अभोल राहौ बहुत जन्म विसरथे मादू दो जन्म तुम्हारे देखे कह रबिदास आस लाग जीवो हिरपयो दर्शन देखे बहुत जन्म विसरे थे दो जन्म तुम्हारे लेखे आस लग जीवो चिर पयो दर्शन देखे जो ठाकुर अपने ते सोई सोई देवा नानक दास मुख ते जो बोलै ई हा उहा सच होवे होवे ਸਿਖ ਦੁਖ ਸੰਭਦੀ ਨੋਰ ਅਰਸੋਂ কুরਸੋਂ ਝਟਿਐ ਸੁਰਠੇ ਸਚੇ ਪਾਤਿਸ਼ਾ ਮਲ ਜਨਮ ਜਨਮ ਦੀ ਕਟਿਐ ਕੋ ਕਹੋ ਢਾਲ ਗੁਰ ਸੇਵਿਐ ਹਨ ਸੁ ਸਹਜ ਸੁ ਭਾਏ ਅਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸਚਾ ਪਾਤਸ਼ਾਹ ਛਿਰ ਸਾਹ ਦਾ ਸੋ ਜਿਸ ਪਾਸ ਮਹਠਿਆਉ ਸੋ ਹੀ ਹੈ ਸਭਨਾ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਨਾਸਰੀ ਭਗਤ ਰਵਦਾਸ ਜੀ ਕੀ ਇੱਕ ਉਹ ਅੰਤਾਰ ਸਤਿਗੁਰ ਪਰਸਾਦ हम सर दीन दयाल ना तुम सर अब पतियार क्या कीजे बचनी तोर मोर मन मन जान को ओरन दीजे हम सर दीन दयाल ना तुम सर अब पतियार क्या कीजे बचने तोर मोर मन मन जान को पूरन दीजे हो बल बल जाओ रमैया कारणे कारण कवण अभोल रहआव बहुत जन्म বিসরে থে মাধ তো জনম তুমারে লবদাসব হেখে বহ জনম বিষরে থে মাধ তো জনম তুমারেখে ਐ ਰਵਦਾਸ ਆਸ ਲਾਗੇ ਜੀਵੋ ਤੇਰ ਪਇਓ ਧਰਸ਼ਨ ਦੇਖੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਕਤੀ ਜੋ ਬੋਲੇ ਹਾ ਉਹ ਹਾ ਸਚ ਹੋਵੈ ਹੋਵੈ ਸਫਤ ਖਸਮ ਦੇ ਨਵਰੇ ਆਰਸੋਂ ਕੁਰਸੋਂ ਝਟਿਐ ਸੁਰਠੇ ਸਚੇ ਪਾਤਿਸ਼ਾ ਮਲ ਜਨਮ ਜਨਮ ਦੀ ਕਟਿਐ ਕੋ ਕਹੋ ਢਾਲ ਗੁਰ ਸੇਵੀਐ ਕਰਨ ਸੁ ਸਹਜ ਸੁਭਾਏ ਅਰਸਨ ਅਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਭਗਤ ਰਵਦਾਸ ਜੀ ਕੀ ਇੱਕ ਉਹ ਅੰਤਾਰ ਸਤਿਗੁਰ ਪਰਸਾਣ ਹਮ ਸਰ ਦੀਨ ਦਿਆਨ ਨਾ ਤੁਮ ਸਰ ਆਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਨ ਜਾਣ ਕੋ ਪੂਰਨ ਦੀਜੈ ਹਮ ਸਰ ਦੀਨ ਦਿਆਲ ਨਾ ਤੁਮ ਸਰ ਆਬ ਪਤਿਆਰ ਕਿਆ ਕੀਜੈ ਬਚਨੇ ਤੋਰ ਹੋਰ ਮਨ ਮੰਨ ਜਨ ਕੋ ਪੂਰਨ ਦੀਜੈ ਹੋ ਬਲ ਬਲ ਜਾਓ ਰਮਈਆ ਕਾਰਣੇ কারণ কারণ আবোল আও বহুত জনম বিষ রে থে মাধু জনম তুমারে লবদাস দর্শন দেখে বহুত জনম ਗੇਸਰੇ ਤੇ ਮਾਦੋ ਜੋ ਜਨਮ ਤੁਮਾਰੇ ਲੇਖੇ ਐਹ ਰਬਦਾਸ ਆਸ ਲਾਗੇ ਜੀਵੋ ਜੇ ਰਪਯੋ ਦਰਸ਼ਨ ਦੇਖੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਕਤੀ ਜੋ ਬੋਲੇ ਈ ਹਾ ਉਹ ਹਾ ਸਚ ਹੋਵੈ ਹੋਵੈ ਸਿਖੁ ਦੁਖ ਖੰਭੰਦਿ ਨੋਰਿਆਰਸੋਂ ਕੁਰਸੋਂ ਛਟਿਐ ਸੁਰਠੈ ਸਚੇ ਪਾਤਿਸ਼ਾ ਮਲ ਜਨਮ ਜਨਮ ਦੀ ਕਟਿਐ ਕੋ ਕਹੋ ਢਾਲ ਗੁਰ ਸੇਵੀਐ ਅਹਨ ਸੁਸਾਹਜ ਸੁਭਾਏ ਅਰਸਣ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ ਸੱਜਣ ਸੱਚਾ 파ਤਸ਼ਾਹ ਛਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਭਨਾ ਦਾਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਨਾਸਰੀ ਭਗਤ ਰਵਦਾਸ ਜੀ ਕੀ ਇੱਕ ਕੋੰਤਾਰ ਸਤਿਗੁਰ ਪਰਸਾਣ ਆਮ ਸਰ ਦੀਨ ਦਯਾਨ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮੰਨ ਜਨ ਕੋ ਪੂਰਨ ਦੀਜੈ ਹਮ ਸਰ ਦੀਨ ਦਿਆਲ ਨਾ ਤੁਮ ਸਰ ਆਬ ਪਤਿਆਰ ਕੀਜੈ ਬਚਨੀ ਤੋਰ ਮੋਰ ਮਨ ਮੰਨ ਜਨ ਕੋ ਪੂਰਨ ਦੀਜੈ ਹੋ ਬਲ ਗਲ ਜਾਓ ਰਮਈਆ ਕਾਰਣੇ ਕਾਰਨ ਕਵਣ ਅਭੋਲ ਰਹਾਓ ਬਹੁਤ ਜਨਮ ਵਿਸਰੇ ਥੇ ਮਾਧੂ ਧੋ ਜਨਮ ਤੁਮਾਰੇ ਦੇਖੇ ਹੈ ਰਵਿਦਾਸ ਆਸ ਲਗ ਜੀਵੋ ਨਿਰਪਯੋ ਦਰਸ਼ਨ ਦੇਖੇ ਬਹੁਤ ਜਨਮ ਵਿਸਰੇ ਥੇ ਮਾਦੋ ਜੋ ਜਨਮ ਤੁਮਾਰੇ ਲੇਖੇ ਅਹਿਰ ਵਿਦਾਸ ਆਸ ਲਗ ਜੀਵੋ ਤੇਰ ਪਾਇਓ ਦਰਸ਼ਨ ਦੇਖੇ